ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਨੌਰੀ ਬਾਰਡਰ ਤੋਂ ਅਪੀਲ ਹੈ, ਜਿੱਥੇ ਸਾਡੀਆਂ ਨਸਲਾਂ, ਸਾਡੀਆਂ ਪੀੜ੍ਹੀਆਂ, ਸਾਡੀਆਂ ਫਸਲਾਂ, ਸਾਡੇ ਰੁਜ਼ਗਾਰ, ਸਾਡੀ ਧਰਤੀ ਨੂੰ ਬਚਾਉਣ ਲਈ, ਸਾਡੀ ਹੋਂਦ ਨੂੰ ਬਚਾਉਣ ਲਈ ਇੱਕ ਬਹੁਤ ਵੱਡੀ ਜੰਗ ਲੜੀ ਜਾ ਰਹੀ ਹੈ ਤੇ ਉਸ ਜੰਗ ਦੇ ਵਿੱਚ ਅੱਜ ਤੇਤੀ ਦਿਨ ਹੋ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਨੂੰ। ਉਹ ਇਨਸਾਨ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ ਸਾਡੀ ਖਾਤਰ, ਸਾਡੇ ਜਵਾਕਾਂ ਦੀ ਖਾਤਰ, ਸਾਡੇ ਭਵਿੱਖ ਦੀ ਖਾਤਰ। ਇਹ ਮੇਰੀ ਗੱਲਬਾਤ ਜਿੰਨੀ ਵੀ ਸੁਣੋਗੇ, ਇਹ ਮੇਰਾ ਵੀਰ ਤੁਹਾਨੂੰ ਬੇਨਤੀ ਆ ਵੀ ਜਿੰਨੇ ਸੁਣਦੇ ਜਾਓਗੇ ਉਹਨੂੰ ਸਾਂਝੀ ਕਰਦੇ ਤੁਰੇ ਜਾਇਓ, ਕਿਉਂਕਿ ਕੁਝ ਜ਼ਰੂਰੀ ਸੁਨੇਹੇ, ਕੁਝ ਅਪੀਲਾਂ, ਬੇਨਤੀਆਂ ਤੁਹਾਨੂੰ ਕਰਨੀਆਂ ਨੇ ਤੇ ਇਹ ਗੱਲ ਸਾਡੀ ਸਮੁੱਚੇ ਪੰਜਾਬ ਦੇ ਵਿੱਚ ਪਹੁੰਚਣੀ ਚਾਹੀਦੀ ਆ। ਵੱਧ ਤੋਂ ਵੱਧ ਇਹਨੂੰ ਸਾਂਝਾ ਕਰਕੇ ਘਰ ਘਰ ਤੱਕ ਇਹ ਸਾਰੀ ਗੱਲਬਾਤ ਪਹੁੰਚਾ ਦਿਓ। ਤੀਹ ਤਰੀਕ ਨੂੰ, ਅੱਜ ਹੋ ਗਈ ਅਠਾਈ, ਕੱਲ੍ਹ ਨੂੰ ਉਨੱਤੀ, ਪਰਸੋਂ ਤੀਹ ਹੈ। ਤੀਹ ਤਰੀਕ ਨੂੰ ਪੰਜਾਬ ਬੰਦ ਦਾ ਐਲਾਨ ਕੀਤਾ ਹੋਇਆ। ਪੰਜਾਬ ਬੰਦ ਦਾ ਐਲਾਨ ਯਾਨੀ ਕਿ ਪੂਰਨ ਤੌਰ ਦੇ ਉੱਤੇ ਪੰਜਾਬ ਬੰਦ ਹੋਣਾ ਚਾਹੀਦਾ ਹੈ। ਇਹ ਸਾਡਾ ਸਾਰਿਆਂ ਪੰਜਾਬੀਆਂ ਦਾ ਫਰਜ਼ ਬਣਦਾ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਕੋਈ ਛੋਟਾ ਆੜ੍ਹਤੀ ਹੈ, ਚਾਹੇ ਕੋਈ ਛੋਟਾ ਵਪਾਰੀ ਹੈ, ਜਿਹੜਾ ਬੰਦਾ ਇਸ ਵੇਲੇ ਪੰਜਾਬ ਦੀ ਧਰਤੀ ਦੇ ਉੱਤੇ ਰਹਿੰਦਾ ਤੇ ਰੋਟੀ ਖਾਂਦਾ, ਕਿਉਂਕਿ ਇਹ ਲੜਾਈ ਤੁਹਾਡੀ ਰੋਟੀ ਰੋਜੀ ਦੀ ਹੈ, ਜਿਹੜੀਆਂ ਸਰਕਾਰਾਂ ਖੋਹਣ ਨੂੰ ਫਿਰਦੀਆਂ ਨੇ ਭਰਾਵੋ। ਇਸ ਲਈ ਹਰ ਇੱਕ ਬੰਦੇ ਦਾ ਫਰਜ਼ ਬਣਦਾ, ਤੁਸੀਂ ਜਿੱਥੇ ਕਿਤੇ ਵੀ ਬੈਠੇ ਹੋ, ਆਪੋ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਸ ਬੰਦ ਨੂੰ ਪੂਰਨ ਤੌਰ ਤੇ ਕਾਮਯਾਬ ਕਰਕੇ ਤੁਸੀਂ ਇੱਕ ਸੁਨੇਹਾ ਦਿਓ ਸੈਂਟਰ ਦੀ ਹਕੂਮਤ ਨੂੰ ਕਿ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਸ ਅੰਦੋਲਨ ਦੇ ਨਾਲ ਖੜੇ ਹਾਂ। ਮੈਂ ਖਾਸ ਤੌਰ ਤੇ ਬੇਨਤੀ ਕਰਦਾ ਸਾਡੇ ਦੁਕਾਨਦਾਰ ਭਰਾਵਾਂ ਨੂੰ, ਬਾਜ਼ਾਰਾਂ ਵਾਲਿਆਂ ਨੂੰ, ਮੰਡੀਆਂ ਵਾਲਿਆਂ ਨੂੰ, ਸ਼ਹਿਰਾਂ ਵਾਲਿਆਂ ਨੂੰ। ਬਹੁਤਿਆਂ ਨੂੰ ਇਹ ਲੱਗਦਾ ਹੁੰਦਾ ਕਿ ਇਹ ਲੜਾਈ ਇਕੱਲੀ ਕਿਸਾਨਾਂ ਦੀ ਹੈ ਜਾਂ ਐਮਐਸਪੀ ਦੀ ਆ। ਭਰਾਵੋ, ਮੋਟੇ ਤੌਰ ਤੇ ਗੱਲ ਸਮਝ ਲਓ ਵੀ ਇਹ ਕੱਲੀਆਂ ਜ਼ਮੀਨਾਂ ਖੋਹ ਕੇ, ਕੱਲੇ ਕਾਰੋਬਾਰ ਖੋਹ ਕੇ ਹੀ ਨਹੀਂ ਕੱਲੇ ਵੱਡੇ ਘਰਾਣਿਆਂ ਨੂੰ ਦੇਣ ਨੂੰ ਫਿਰਦੇ। ਵੱਡੇ ਵੱਡੇ ਕਾਰਪੋਰੇਟ ਕੱਲੀਆਂ ਜ਼ਮੀਨਾਂ ਨਹੀਂ ਦੱਬਣਗੇ, ਉਹਨਾਂ ਨੇ ਤੁਹਾਡੇ ਬਾਜ਼ਾਰ ਦੱਬ ਲਏ ਆ। ਵੱਡੇ ਵੱਡੇ ਮਾਲ ਬਣ ਗਏ, ਵੱਡੀਆਂ ਵੱਡੀਆਂ ਮਾਰਕੀਟਾਂ ਬਣ ਗਈਆਂ, ਕੋਈ ਡੀ ਮਾਰਟ ਵਰਗੇ, ਕੋਈ ਈਜੀ ਡੀ ਡੇ ਵਰਗੇ, ਰਿਲਾਇੰਸ ਦੀਆਂ ਮਾਰਕੀਟਾਂ ਨੇ। ਐਮਾਜ਼ਨ ਦਾ ਸਮਾਨ ਆਨਲਾਈਨ ਘਰਾਂ 'ਚ ਆਉਣ ਲੱਗ ਗਿਆ, ਉਹਦੇ ਨਾਲ ਬਾਜ਼ਾਰ ਖਤਮ ਹੋ ਗਏ, ਛੋਟਾ ਦੁਕਾਨਦਾਰ ਮਾਰਿਆ ਗਿਆ, ਬਿਲਕੁਲ ਖਤਮ ਹੋ ਗਏ ਛੋਟੇ ਛੋਟੇ ਦੁਕਾਨਦਾਰ ਆ ਜਿਹੜੇ। ਇਹਨਾਂ ਦਾ ਅਸਰ ਕਿਹਤੇ ਪਿਆ? ਦੁਕਾਨਦਾਰਾਂ ਤੇ।
ਸੋ ਸਮਝ ਲਓ ਵੀ ਇਹ ਕੱਲੀਆਂ ਜ਼ਮੀਨਾਂ ਨਹੀਂ ਖੋਹਣ ਨੂੰ ਫਿਰਦੇ ਨੇ, ਕੁੱਲ ਕਾਰੋਬਾਰ ਖੋਹ ਕੇ ਕੋਈ ਚੰਦ ਕੁ ਬੰਦਿਆਂ ਦੇ ਹੱਥ ਦੇ ਵਿੱਚ ਕਿਵੇਂ ਦੇਣਾ ਸਾਰਾ ਇਕੱਠਾ ਕਰਕੇ ਸਾਰਾ ਕਾਰੋਬਾਰ ਤੇ ਲੋਕਾਂ ਦਾ ਕਿੱਤਾ, ਵਪਾਰ, ਲੋਕਾਂ ਦਾ ਰੁਜ਼ਗਾਰ, ਲੋਕਾਂ ਦੇ ਕੰਮਕਾਰ। ਇਹ ਲੜਾਈ ਉਹਦੀ ਆ ਭਰਾਵੋ। ਸਾਡੇ ਮਜ਼ਦੂਰ ਭਰਾ ਜਿਨ੍ਹਾਂ ਨੂੰ ਲੱਗਦਾ ਕਿ ਇਹ ਸਾਡੀ ਲੜਾਈ ਨਹੀਂ, ਅਸੀਂ ਕੀ ਲੈਣਾ, ਇਹਦਾ ਦਿਹਾੜੀ ਕਰਨੀ ਹੈ। ਵੱਡੇ ਵੱਡੇ ਇੱਥੇ ਫਾਰਮ ਬਣ ਜਾਣੇ ਆ, ਪੰਜਾਹ ਪੰਜਾਹ ਲੱਖ ਲੱਖ ਏਕੜ ਦੇ ਫਾਰਮ, ਜਿੱਥੇ ਵੱਡੀਆਂ ਵੱਡੀਆਂ ਮਸ਼ੀਨਾਂ ਨੇ ਕੰਮ ਕਰਨਾ ਹੈ ਤੇ ਉੱਥੇ ਰੋਬੋਟਾਂ ਨੇ ਕੰਮ ਕਰਨਾ ਹੈ, ਬੰਦੇ ਦਾ ਵੀ ਕੰਮ ਨਹੀਂ ਰਹਿਣਾ। ਸੋ ਇਸ ਕਰਕੇ ਸਾਨੂੰ ਸਮਝਣ ਦੀ ਲੋੜ ਆ ਵੀ ਲੜਾਈ ਬਹੁਤ ਵੱਡੀ ਆ ਤੇ ਮਨੁੱਖਤਾ ਦੀ ਲੜਾਈ ਆ। ਪੰਜਾਬ ਲੜ ਰਿਹਾ, ਮੋਹਰੀ ਭੂਮਿਕਾ ਨਿਭਾ ਰਿਹਾ, ਪੂਰੇ ਭਾਰਤ ਦੀ ਨਹੀਂ ਪੂਰੀ ਦੁਨੀਆ ਦੀ ਲੜਾਈ ਆ। ਦੁਨੀਆ ਦੇ ਵਿੱਚ ਅੱਜ ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਆ, ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਵੱਡੇ ਪੱਧਰ ਤੇ ਸੰਘਰਸ਼ ਹੋ ਰਹੇ ਨੇ। ਉੱਥੋਂ ਦੇ ਕਿਸਾਨ, ਮਜ਼ਦੂਰ, ਆਮ ਲੋਕ ਸੜਕਾਂ ਤੇ ਆ। ਕਾਰਨ ਕੀ? ਇਸ ਪੂਰੀ ਦੁਨੀਆ ਦੇ ਵਿੱਚ ਇਹ ਕਾਨੂੰਨ ਲਾਗੂ ਹੋ ਰਿਹਾ ਵੀ ਸਾਰੀ ਦੁਨੀਆ ਦਾ ਕਾਰੋਬਾਰ ਆ, ਪੂਰੀ ਦੁਨੀਆ ਦਾ ਰੁਜ਼ਗਾਰ, ਕਿੱਤਾ ਖੋਹ ਕੇ ਚੰਦ ਬੰਦਿਆਂ ਦਾ ਦੇ ਦਿੱਤਾ ਜਾਵੇ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਆ ਕਿ ਤੀਹ ਤਰੀਕ ਦੇ ਬੰਦ ਨੂੰ ਪੂਰਨ ਤੌਰ ਤੇ ਕਾਮਯਾਬ ਕਰੋ। ਜਿਵੇਂ ਕਿ ਅਸੀਂ ਧੰਨਵਾਦ ਕਰਦੇ ਆ ਸਾਡੀਆਂ ਟਰਾਂਸਪੋਰਟਾਂ ਵਾਲਿਆਂ ਦਾ, ਜਿੰਨੇ ਸਾਡੇ ਟਰਾਂਸਪੋਰਟਰ ਆ, ਬੱਸਾਂ ਵਾਲੇ ਆ, ਟਰੱਕਾਂ ਵਾਲੇ ਆ, ਉਹਨਾਂ ਨੇ ਬਕਾਇਦਾ ਤੌਰ ਤੇ ਐਲਾਨ ਕਰਤਾ ਕਿ ਅਸੀਂ ਤੀਹ ਤਰੀਕ ਨੂੰ ਪੂਰਨ ਤੌਰ ਦੇ ਉੱਤੇ ਆਪਣੀਆਂ ਬੱਸਾਂ, ਛੋਟੀਆਂ ਵੱਡੀਆਂ ਬੱਸਾਂ, ਟਰੱਕ ਆਪਣੇ ਪੂਰਨ ਤੌਰ ਤੇ ਬੰਦ ਰੱਖਾਂਗੇ। ਅਸੀਂ ਧੰਨਵਾਦ ਕਰਦੇ ਹਾਂ ਡੈਰੀਆਂ ਵਾਲਿਆਂ ਦਾ, ਜਿੰਨੇ ਵੀ ਸਾਡੇ ਡੈਰੀਆਂ ਦਾ ਕੰਮ ਕਰਦੇ ਭਰਾ ਪੰਜਾਬ 'ਚ, ਉਹਨਾਂ ਨੇ ਕਿਹਾ ਕਿ ਅਸੀਂ ਕੋਈ ਵੀ ਉਸ ਦਿਨ ਦੁੱਧ ਨਹੀਂ ਪਵਾਉਣਾ, ਅਸੀਂ ਦੁੱਧ ਨਹੀਂ ਚੱਕਣਾ ਕਿਸੇ ਵੀ ਥਾਂ ਤੋਂ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਵਿੱਚ ਤਰਤਾਲੀ ਟੋਲ ਪਲਾਜ਼ੇ ਆ, ਤਰਤਾਲੀ ਦੇ ਤਰਤਾਲੀ ਟੋਲ ਪਲਾਜ਼ਿਆਂ ਦੇ ਪ੍ਰਧਾਨ ਨੇ ਕਹਿਤਾ ਵੀ ਅਸੀਂ ਟੋਲ ਪਲਾਜ਼ੇ ਪੂਰਨ ਤੌਰ ਤੇ ਤੀਹ ਤਰੀਕ ਨੂੰ ਬੰਦ ਰੱਖਾਂਗੇ। ਤੇ ਇਸ ਤੋਂ ਇਲਾਵਾ ਜਥੇਬੰਦੀਆਂ ਨੇ ਲਈ ਇਹ ਵੀ ਐਲਾਨ ਕੀਤਾ ਵੀ ਵੱਖ-ਵੱਖ ਥਾਵਾਂ ਦੇ ਉੱਤੇ ਪੁਆਇੰਟ ਬਣਾਏ ਆ, ਜਿੱਥੋਂ ਸੜਕਾਂ ਘੇਰੀਆਂ ਜਾਣਗੀਆਂ, ਰੇਲ ਗੱਡੀਆਂ ਘੇਰੀਆਂ ਜਾਣਗੀਆਂ, ਲੀਹਾਂ ਰੋਕੀਆਂ ਜਾਣਗੀਆਂ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਅਸੀਂ ਉਸ ਯੋਧੇ ਦੇ ਨਾਲ ਵੀ ਖੜ ਕੇ ਇੱਥੇ ਵੀ ਪਹੁੰਚੋ ਵੱਧ ਤੋਂ ਵੱਧ। ਜਿਹੜਾ ਬੰਦਾ ਆਪਣੀ ਧਰਤੀ ਨੂੰ ਆਪਣੀ ਮਾਂ ਮੰਨਦਾ ਤੇ ਆਪਣੀ ਮਾਂ ਨੂੰ ਇਸ ਵੇਲੇ ਲਗਾਤਾਰ ਧਾੜ ਵੀ ਪਹਿਲਾਂ ਵੀ ਆਉਂਦੇ ਰਹੇ ਸਾਡੀ ਮਾਂ ਤੇ ਕਬਜ਼ੇ ਕਰਨ, ਸਾਡੀ ਮਾਂ ਨੂੰ ਬਲੂੰਦਰਦੇ ਰਹੇ, ਕੁਚਲਦੇ ਰਹੇ, ਲਤਾੜਦੇ ਰਹੇ, ਪਰ ਹਮੇਸ਼ਾ ਆਪਣੀਆਂ ਮਾਂ ਦੀ ਇੱਜ਼ਤ ਆਣ ਦੀ ਖਾਤਰ, ਆਪਾਂ ਅਣਖ ਦੀ ਖਾਤਰ ਹਮੇਸ਼ਾ ਕੁਰਬਾਨੀਆਂ ਕੀਤੀਆਂ ਤੇ ਆਪਣਾ ਆਪਣੀ ਮਾਂ ਧਰਤੀ ਦੇ ਉੱਤੇ ਕੋਈ ਆਂਚ ਨਹੀਂ ਆਉਣ ਦਿੱਤੀ। ਵੱਡੇ ਵੱਡੀਆਂ ਸਲਤਨਤਾਂ ਇੱਥੇ ਆ ਕੇ ਮੁੜ ਗਈਆਂ, ਪਰ ਅਸੀਂ ਉਹਨਾਂ ਦਾ ਮੂੰਹ ਤੋੜਿਆ, ਜਬਾੜੇ ਭੰਨ ਕੇ ਮੁੜਿਆ। ਅੱਜ ਉਹੀ ਫੇਰ ਸਾਡੇ ਨਾਲ ਵਾਪਰ ਰਿਹਾ ਕਿ ਅਗਲਾ ਸਾਡੀ ਧਰਤੀ ਮਾਂ ਨੂੰ ਲਤਾੜਨ ਦੇ ਲਈ ਆ ਰਿਹਾ, ਕਬਜ਼ੇ ਕਰਨ ਲਈ ਆ ਰਿਹਾ। ਭਰਾਵੋ, ਤੁਹਾਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਾਂ ਖਨੌਰੀ ਪਹੁੰਚ ਗਏ, ਜਿੱਥੇ ਬਾਪੂ ਨੂੰ ਅੱਜ ਤੇਤੀ ਦਿਨ ਹੋ ਗਏ, ਤੇ ਤੀਹ ਤਰੀਕ ਦਾ ਬੰਦ ਪੂਰਨ ਤੌਰ ਤੇ ਤੁਹਾਡੇ ਸਹਿਯੋਗ ਨਾਲ ਬੰਦ ਹੋਣਾ ਹੈ।
ਵੈਸੇ ਜਥੇਬੰਦੀਆਂ ਵੱਲੋਂ ਸਾਰੀਆਂ ਵੱਖ-ਵੱਖ ਜਿਹੜੀਆਂ ਪੰਜਾਬ ਦੇ ਵਿੱਚ ਕੋਈ ਵਪਾਰ ਮੰਡਲ ਹੈ ਜਾਂ ਹੋਰ ਜਿੰਨੀਆਂ ਕੋਈ ਨੰਬਰਦਾਰ ਯੂਨੀਅਨਾਂ ਬਣੀਆਂ ਹੋਈਆਂ ਨੇ, ਸਰਪੰਚ ਯੂਨੀਅਨਾਂ ਬਣੀਆਂ ਹੋਈਆਂ ਨੇ, ਸਭ ਨੂੰ ਚਿੱਠੀਆਂ ਵੀ ਕੱਢੀਆਂ ਨੇ, ਅਪੀਲ ਵੀ ਕੀਤੀ ਹੈ। ਅਸੀਂ ਇੱਥੋਂ ਵੀ ਅਪੀਲ ਸੋਸ਼ਲ ਮੀਡੀਆ ਰਾਹੀਂ ਕਰ ਦਿੰਦੇ ਆ ਕਿ ਤੀਹ ਤਰੀਕ ਦਾ ਬੰਦ ਪੂਰਨ ਤੌਰ ਤੇ ਤੁਸੀਂ ਕਾਮਯਾਬ ਕਰਕੇ ਇੱਕ ਸੁਨੇਹਾ ਸੈਂਟਰ ਨੂੰ ਦੇ ਦਿਓ ਕਿ ਕੱਲਾ ਡੱਲੇਵਾਲ ਨਹੀਂ, ਕੱਲੇ ਇੱਥੇ ਹਜ਼ਾਰਾਂ ਲੋਕ ਜਿਹੜੇ ਬੈਠੇ ਉਹ ਨਹੀਂ, ਲੱਖਾਂ ਕਰੋੜਾਂ ਲੋਕ, ਪੰਜਾਬ ਦਾ ਬੱਚਾ ਬੱਚਾ, ਸਾਡੇ ਮਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਸਾਡੇ ਨੌਜਵਾਨ, ਅਸੀਂ ਕੱਲਾ ਕੱਲਾ ਬੱਚਾ ਇਸ ਅੰਦੋਲਨ ਦੇ ਨਾਲ। ਕਹਿਣਾ ਕਹਿਦਾ ਤੂੰ ਸੁਨੇਹਾ
ਸੁਨੇਹਾ ਬਸ ਲਾਤਾ ਬਾਈ।
ਆ ਜ਼ਰੂਰ
ਬਾਈ ਤੀਹ ਤਰੀਕ ਨੂੰ ਵੱਡੇ ਤੋਂ ਵੱਡਾ ਇਕੱਠ ਕਰਨਾ ਬਾਈ।
ਆ ਲਿਖਿਆ, ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾ ਰਹੇ ਹਾਂ, ਤੁਸੀਂ ਕਦੋਂ ਆ ਰਹੇ ਆ? ਅਸੀਂ ਖਨੌਰੀ ਪਹੁੰਚ ਕੇ ਆਪਣਾ ਫਰਜ਼ ਨਿਭਾ ਰਹੇ ਹਾਂ, ਤੁਸੀਂ ਕਦੋਂ ਆ ਰਹੇ ਆ? ਇਹ ਰਾਤ ਨੂੰ ਸਕੀਮਾਂ ਕਰਦੇ ਫਿਰਦੇ ਚੱਕਣ ਦੀਆਂ ਇੱਥੋਂ, ਕਮਾਂਡੋ ਕਮੂੰਡੋ ਲਿਆ ਕੇ, ਫੋਰਸਾਂ ਲਿਆ ਕੇ। ਜੇ ਆਪਣੇ ਬਾਪੂ ਨੂੰ ਚੱਕ ਕੇ ਲੈ ਗਏ ਨਾ ਇੱਥੋਂ, ਥੋੜਾ ਮੋਰਚਾ ਅਸਫਲ ਕਰ ਦੇਣਾ, ਖਤਮ ਕਰ ਦੇਣਾ। ਤੇ ਯਾਦ ਰੱਖੋ, ਜੇ ਇਹ ਮੋਰਚਾ ਖਤਮ ਕਰ ਗਈ ਸਰਕਾਰ, ਇਹ ਅੰਦੋਲਨ ਨੂੰ ਖਤਮ ਕਰ ਗਈ ਸਰਕਾਰ, ਤੁਸੀਂ ਕੋਈ ਵੀ ਅੰਦੋਲਨ ਮੁੜ ਕੇ ਪੰਜਾਬ 'ਚ ਉੱਠ ਕੇ ਲੜ ਨਹੀਂ ਸਕੋਗੇ। ਇਹਨਾਂ ਦੇ ਹੌਸਲੇ ਵੱਧ ਜਾਣੇ ਆ, ਮਨੋਬਲ ਵੱਧ ਜਾਣਾ, ਲੋਕਾਂ ਦਾ ਮਨੋਬਲ ਟੁੱਟ ਜਾਣਾ। ਮੈਂ ਵੀਹ ਦੇ ਅੰਦੋਲਨ ਦੀ ਦਿੱਲੀ ਗੱਲ ਕਹਿੰਦਾ ਰਿਹਾ ਵੀਹ ਸੌ ਵੀਹ ਦੇ ਵਿੱਚ ਕਿ ਜੇ ਅਸੀਂ ਇਹ ਅੰਦੋਲਨ ਹਾਰ ਗਏ, ਸਮਝ ਲਓ ਪੰਜਾਬ ਹਾਰ ਗਿਆ, ਮੁੜ ਕੇ ਚਾਲੀ ਸਾਲ ਪੰਜਾਬ ਨੇ ਉੱਠਣਾ ਨਹੀਂ। ਮੈਂ ਅੱਜ ਵੀ ਪੰਜਾਬ ਦੇ ਲੋਕਾਂ ਤੁਹਾਨੂੰ ਅਪੀਲ ਕਰਦਾ, ਇਹ ਬਹੁਤ ਵੱਡੀ ਲੜਾਈ ਆ ਬਾਈ। ਸਾਡੇ ਰੋਜ਼ ਹਮਲੇ ਹੋ ਰਹੇ ਆ, ਸਾਡੇ ਪਾਣੀਆਂ ਤੇ ਹਮਲੇ, ਜ਼ਹਿਰਾਂ ਪਾਤੀਆਂ ਸਾਡੇ ਪਾਣੀਆਂ 'ਚ, ਦਰਿਆਵਾਂ 'ਚ, ਧਰਤੀ ਹੇਠਾਂ ਜ਼ਹਿਰਾਂ ਪਾ ਕੇ ਸਾਨੂੰ ਮਾਰਿਆ ਜਾ ਰਿਹਾ। ਨਸ਼ਿਆਂ ਨਾਲ ਸਾਡੀ ਜਵਾਨੀ ਨੂੰ ਮਾਰਿਆ ਜਾ ਰਿਹਾ, ਪ੍ਰਵਾਸ ਹੋ ਰਿਹਾ, ਪੰਜਾਬ ਖਾਲੀ ਹੋ ਰਿਹਾ। ਕਿਹੜਾ ਸਾਡਾ ਕੁਦਰਤੀ ਵਸੀਲਾ, ਧਰਤੀ, ਹਵਾ, ਪਾਣੀ, ਜਿੱਥੇ ਜ਼ਹਿਰਾਂ ਨਹੀਂ ਪਾਈਆਂ ਜਾ ਰਹੀਆਂ? ਸਾਡੇ ਕੁਦਰਤੀ ਵਸੀਲਿਆਂ ਨੂੰ ਵੀ ਤਬਾਹ ਕੀਤਾ ਜਾ ਰਿਹਾ, ਸਾਡੇ ਇਤਿਹਾਸ ਨੂੰ ਮਾਰਿਆ ਜਾ ਰਿਹਾ, ਸਾਡੀ ਬੋਲੀ ਨੂੰ ਮਾਰਿਆ ਜਾ ਰਿਹਾ, ਸਾਡੇ ਪਾਣੀ ਨੂੰ ਮਾਰਿਆ ਜਾ ਰਿਹਾ। ਸੋ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਕਰਦੇ ਆ, ਹੁਣ ਤਾਂ ਆਪਾਂ ਕਹਿੰਦੇ ਹੁੰਦੇ ਸੀਗੇ ਵੀ ਕੋਈ ਅੱਗੇ ਨਹੀਂ ਲੱਗਦਾ, ਆਗੂ ਲੋਕਾਂ ਦੇ ਜਵਾਕ ਮਰਵਾ ਦਿੰਦੇ ਆ। ਹੁਣ ਇੱਕ ਆਗੂ ਨੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ ਹੈ। ਹੁਣ ਤਾਂ ਭੱਜ ਗਏ ਬਾਈ, ਹੁਣ ਤਾਂ ਪਹੁੰਚ ਗਏ ਯਾਰ। ਆਓ ਮੇਰਾ ਵੀਰ ਉੱਠ ਕੇ, ਨਹੀਂ ਮੁੜ ਕੇ ਯਾਦ ਰੱਖਿਓ, ਘਰਾਂ ਦੇ ਵਿੱਚ ਬੈਠੇ ਪਛਤਾਇਆ ਕਰੋਗੇ ਕਿ ਸਾਡੇ ਲਈ ਕੋਈ ਜੰਗ ਲੜ ਰਿਹਾ ਸੀਗਾ ਪਰ ਅਸੀਂ ਉਦੋਂ ਪਹੁੰਚੇ ਨਹੀਂ। ਉਦੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਉੱਠੋ ਪੰਜਾਬੀਓ, ਪੂਰਾ ਭਾਰਤ ਤੁਹਾਡੇ ਵੱਲ ਦੇਖ ਰਿਹਾ, ਪੂਰੀ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ। ਸ਼ਾਂਤਮਈ ਸਾਡਾ ਅੰਦੋਲਨ ਹੈ, ਸ਼ਾਂਤਮਈ ਤਰੀਕੇ ਨਾਲ ਇੱਥੇ ਆ ਕੇ ਇਸ ਮੋਰਚੇ ਦਾ ਹਿੱਸਾ ਬਣੀਏ। ਤੀਹ ਤਰੀਕ ਦੇ ਬੰਦ ਨੂੰ ਪੂਰਨ ਤੌਰ ਤੇ ਬੰਦ ਕਰਕੇ, ਸਫਲ ਕਰਕੇ ਸਰਕਾਰਾਂ ਨੂੰ ਸੁਨੇਹਾ ਦੇ ਦੇਈਏ ਵੀ ਨਹੀਂ, ਇਸ ਸੰਘਰਸ਼ ਦੇ ਜੰਗ ਦੇ ਵਿੱਚ ਸਾਡਾ ਬੱਚਾ ਬੱਚਾ ਅਸੀਂ ਝੋਕਿਆ ਹੋਇਆ ਸੀ, ਪੂਰਾ ਪੰਜਾਬ ਇਸ ਸੰਘਰਸ਼ ਦੇ ਨਾਲ ਖੜੇ ਆ। ਵਾਹਿਗੁਰੂ ਜੀ ਖਾਲਸਾ।
ਬੋਲੇ ਸੋ ਨਿਹਾਲ।
ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ।